ਭਾਜਪਾਈਆਂ ਨੂੰ ਇਸ ਵੇਲੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਣਾ ਔਖਾ ਹੋ ਰਿਹਾ ਹੈ। ਕੁਝ ਇਸ ਕਦਰ ਔਖਾ ਹੋ ਰਿਹਾ ਹੈ ਜਿਸ ਤਰੀਕੇ ਦੇ ਨਾਲ ਸਾਲ ਦੋ ਹਜ਼ਾਰ ਸਤਾਰਾਂ ਅਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਅਕਾਲੀਆਂ ਨੂੰ ਪਿੰਡਾਂ ਦੇ ਵਿੱਚ ਜਾਣਾ ਔਖਾ ਹੋ ਗਿਆ ਸੀ। ਅਸੀਂ ਇੱਥੇ ਇਹ ਵੀ ਗੱਲ ਕਰਾਂਗੇ ਕਿ ਜਿਹੜੇ ਮੌਜੂਦਾ ਚਿਹਰੇ ਪੰਜਾਬ ਦੇ ਵਿੱਚ ਭਾਜਪਾ ਨੇ ਉਤਾਰੇ ਨੇ ਦੂਸਰੀ ਪਾਰਟੀਆਂ ਤੋਂ ਤੋੜ ਕੇ, ਉਹਨਾਂ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਆ ਰਹੀਆਂ ਨੇ ਤੇ ਕੀ ਇਹ ਚਿਹਰੇ ਸਫਲ ਹੋ ਪਾਣਗੇ ਵੀ ਜਾਂ ਨਹੀਂ। ਸਰਦਾਰ ਜਗਜੀਤ ਸਿੰਘ ਜੀ, ਭਾਜਪਾ ਦੀ ਜਿਸ ਵੇਲੇ ਅਸੀਂ ਗੱਲ ਕਰਦੇ ਹਾਂ, ਭਾਜਪਾ ਨੇ ਆਪਣੇ ਵੱਲੋਂ ਕੈਡਰ ਪੰਜਾਬ ਦੇ ਵਿੱਚ ਸੋਹਣਾ ਤਗੜਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ ਬਿਲਕੁਲ ਬਿਲਕੁਲ।
ਉਹ ਕੋਸ਼ਿਸ਼ ਦੇ ਵਿੱਚ ਭਾਜਪਾ ਕਿੰਨੀ ਸਫਲ ਹੋਈ ਹੈ ਤਾਂ ਚਾਰ ਜੂਨ ਨੂੰ ਪਤਾ ਲੱਗੇਗਾ, ਲੇਕਿਨ ਪਿੰਡਾਂ ਦੇ ਵਿੱਚ ਜੋ ਇਹ ਵਿਰੋਧ ਹੋ ਰਹੇ ਨੇ ਤੇ ਉਸ ਤੋਂ ਇਲਾਵਾ ਜੋ ਇੱਕ ਸਾਖ ਭਾਜਪਾ ਦੀ ਦਾਅ 'ਚ ਲੱਗੀ ਹੋਈ ਹੈ ਪੰਜਾਬ ਨੂੰ ਲੈ ਕੇ, ਇਸ ਦੇ ਉੱਤੇ ਕੀ ਕੁਝ ਕਹਿਣਾ?
ਜੀ ਜੀ ਹੂੰ ਜੀ ਜੀ ਅ, ਜੀ ਬਿਲਕੁਲ, ਜਿੱਦਾਂ ਤੁਸੀਂ ਕਿਹਾ ਕਿ ਭਾਜਪਾ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਨਾ ਆਊਟਸਾਈਡਰਸ ਨੇ, ਮਤਲਬ ਮਤਲਬ ਭਾਜਪਾ ਭਾਜਪਾ ਰਹੀ ਨਹੀਂ ਹੈਗੀ, ਕਿਉਂਕਿ ਉਹਨਾਂ ਦਾ ਤੁਸੀਂ ਪੰਜਾਬ ਪ੍ਰਧਾਨ ਤੋਂ ਦੇਖ ਲਓ, ਸੁਨੀਲ ਜਾਖੜ ਕਾਂਗਰਸ ਤੋਂ ਜਿਹੜੇ ਆਏ ਹੈਗੇ ਨੇ, ਠੀਕ ਹੈ, ਉਹਨਾਂ ਦੀ ਜਿਹੜੀ ਮੇਨ ਜਿਹੜਾ ਉਹਨਾਂ ਨੂੰ ਪਤਾ ਲੱਗ ਗਿਆ ਹੋਇਆ ਕਿ ਜਿਹੜਾ ਸਾਡਾ ਭਾਜਪਾ ਵਾਲਾ ਸੈਂਟਰ ਦਾ ਸਿਸਟਮ ਹੈਗਾ ਹੈ ਜਾਂ ਜਿਹੜੀ ਇੱਕ ਸੰਘ ਦੀ ਵਿਚਾਰਧਾਰਾ ਹੈਗੀ ਹੈ, ਆਰ ਐਸ ਐਸ ਦੀ ਵਿਚਾਰਧਾਰਾ ਹੈਗੀ ਹੈ, ਉਹ ਪੰਜਾਬ 'ਚ ਚੱਲਣ ਵਾਲੀ ਨਹੀਂ ਹੈਗੀ।
ਜੀ ਹੂੰ ਜੀ ਬਿਲਕੁਲ
ਫਿਰ ਉਹਨਾਂ ਨੇ ਕਿਤੇ ਨਾ ਕਿਤੇ ਆਪਾਂ ਕਹਿੰਦੇ ਆ ਨਾ ਵੀ ਪੱਤੇ ਜਿਹੜੇ ਬਦਲੇ ਹੈਗੇ ਆ, ਪੈਂਤੜਾ ਥੋੜ੍ਹਾ ਜਿਹਾ ਚੇਂਜ ਕੀਤਾ ਹੈ, ਤੇ ਉਹਨਾਂ ਨੇ ਬਾਕੀ ਦੇ ਜਿਹੜੇ ਉਮੀਦਵਾਰ ਨੇ ਤੁਸੀਂ ਦੇਖੋ ਵੀ ਉਹ ਸਾਰੇ ਇੱਧਰੋਂ ਉੱਧਰੋਂ ਲਿਆ ਕੇ ਸਿਰਫ ਇੱਕ ਗੁਰਦਾਸਪੁਰ ਵਾਲਾ ਜਿਹੜਾ ਉਮੀਦਵਾਰ ਹੈ ਉਹ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਪਾਰਟੀ ਦਾ ਵਰਕਰ ਹੈਗਾ ਹੈ, ਲੰਬੇ ਸਮੇਂ ਤੋਂ ਲੋਕਲ ਉਮੀਦਵਾਰ ਉਹਨਾਂ ਨੇ ਦਿੱਤਾ ਹੈ, ਐਤਕੀ ਬਾਹਰੋਂ ਕੋਈ ਨਹੀਂ ਲਿਆਂਦਾ।
ਜੀ। ਜੀ
ਦੇਖਦੇ ਹਾਂ ਕਿ ਲੋਕ ਉਸ ਨੂੰ ਕਿੰਨਾ ਕੁ ਉਹਨਾਂ ਨੂੰ ਜਿਹੜਾ ਹੈਗਾ ਹੈ ਸਵੀਕਾਰ ਕਰਦੇ ਨੇ ਜਾਂ ਨਹੀਂ।
ਜੀ।
ਤੇ ਦੂਜੇ ਬੰਨੇ ਜੇ ਗੱਲ ਗੱਲ ਕਰ ਲਈਏ ਕਿ ਕਾਫੀ ਸਾਰੇ ਨਵੇਂ ਚਿਹਰੇ, ਕੁਝ ਜੁਆਇਨਿੰਗਸ ਪਿਛਲੇ ਦਿਨਾਂ ਦੇ ਵਿੱਚ ਵੀ ਹੋਈਆਂ ਨੇ, ਇੱਕ ਬੰਨੇ ਵਿਰੋਧ ਵੀ ਹੋ ਰਿਹਾ ਹੈ, ਦੂਜੇ ਬੰਨੇ ਜੁਆਇਨਿੰਗਸ ਵੀ ਹੋ ਰਹੀਆਂ ਨੇ, ਮਤਲਬ ਦੋਨੋਂ ਕੰਮ ਪੈਰਲਲ ਚੱਲ ਰਹੇ ਨੇ।
ਜੀ ਜੀ
ਵਿਰੋਧ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਜਿਹੜੇ ਕਿ ਪਟਿਆਲਾ ਤੋਂ ਆਪਾਂ ਨੂੰ ਪਤਾ ਹੀ ਹੈ ਕਿ ਖੜੇ ਹੈਗੇ ਨੇ ਇਹਨਾਂ ਦੇ ਉਮੀਦਵਾਰ, ਉਹਨਾਂ ਵੱਲੋਂ ਵੀ ਇਲਜ਼ਾਮ ਲਗਾਏ ਗਏ ਨੇ।
ਜੀ
ਦੂਜੇ ਬੰਨੇ ਪਰਮਪਾਲ ਕੌਰ ਹੋਣੀ ਜੋ ਕਿ ਸਰਦਾਰ ਸਿਕੰਦਰ ਸਿੰਘ ਮਲੂਕਾ ਹੋਣਾ ਦੇ ਨੂੰਹ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਵਿਰੋਧ ਨੇ ਇਹ ਅਕਾਲੀ ਦਲ ਵਾਲੇ ਕਿਸਾਨਾਂ ਦੇ ਥਰੂ ਕਰਵਾ ਰਹੇ ਨੇ।
ਜੀ ਜੀ
ਮਤਲਬ ਅਕਾਲੀ ਦਲ ਇੰਨਾ ਜ਼ਿਆਦਾ ਸਟਰੋਂਗ ਤੁਹਾਨੂੰ ਲੱਗਦਾ ਹੈ ਕਿ ਮੌਜੂਦਾ ਹਾਲਾਤਾਂ 'ਚ ਹਨ ਕਿ ਕਿਸਾਨ ਉਹਨਾਂ ਦੇ ਕਹਿਣ ਤੇ ਵਿਰੋਧ ਕਰਨਗੇ?
ਹੂੰ
ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਲੱਗ ਨਹੀਂ ਰਹੀ। ਉਹ ਤੁਹਾਡੀਆਂ ਪਾਲਿਸੀਜ਼ ਜਾਂ ਜੋ ਕੁਝ ਪਿਛਲੇ ਦਿਨੀ ਵਾਪਰਿਆ ਹੈਗਾ, ਖਾਸ ਕਰਕੇ ਜੋ ਕੁਝ ਹਰਿਆਣੇ ਦੇ ਵੱਲੋਂ ਕੀਤਾ ਗਿਆ, ਹਰਿਆਣੇ ਦੇ ਭਾਜਪਾ ਸਰਕਾਰ ਵੱਲੋਂ ਸੈਂਟਰ ਦੇ ਇਸ਼ਾਰੇ ਤੇ ਜਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਨੂੰ ਕਤਲ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਅੰਦਰ ਆ ਕੇ ਕਿਸਾਨਾਂ ਦੇ ਨਾਲ ਧੱਕਾ ਕੀਤਾ ਗਿਆ, ਜੋ ਵਾਅਦੇ ਉਦੋਂ ਕੀਤੇ ਗਏ ਸਨ ਉਹ ਵਾਅਦੇ ਜਿਹੜੇ ਪੂਰੇ ਨਹੀਂ ਕੀਤੇ ਗਏ, ਇਹ ਜਿਹੜੀਆਂ ਨੀਤੀਆਂ ਨੇ ਐਮਐਸਪੀ ਨੂੰ ਲੈ ਕੇ ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਕੁਝ ਨਹੀਂ ਹੈ, ਅਜੇ ਕਾਂਗਰਸ ਨੇ ਪਾਤਾ ਹੈ।
ਜੀ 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 ਹੂੰ
ਡਿਸਕਸ਼ਨ ਤੁਹਾਨੂੰ ਕਰਨੀ ਚਾਹੀਦੀ ਹੈ ਕਿ ਕਾਂਗ ਜਾਂ ਤਾਂ ਤੁਸੀਂ ਇਹ ਲੈ ਕੇ ਆਓ ਨਾ ਕਿ ਉਹਨਾਂ ਦਾ ਕਾਊਂਟਰ ਲੈ ਕੇ ਆਓ ਭਾਈ ਵੀ ਕਾਂਗਰਸ ਵੀ ਆ ਨਹੀਂ ਪੂਰਾ ਕਰ ਸਕਦੀ, ਆਹ ਫੈਕਟਸ ਹੈ ਸਾਡੇ ਕੋਲ, ਫਿਗਰਸ ਹੈਗੇ ਨੇ, ਆਹ ਪੋਸੀਬਿਲਿਟੀ ਨਹੀਂ ਹੈਗੀ, ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੋ ਸਕਦਾ, ਕਿ ਆਹ ਜਿਹੜੀ ਚੀਜ਼ ਆ ਤੁਹਾਡੇ ਸਾਹਮਣੇ ਹੈਗੇ ਆ।
ਬਿਲਕੁਲ ਜੀ ਜੀ
ਪਰ ਇਹਦੇ ਖਿਲਾਫ ਜੇ ਆਪਾਂ ਦੂਜੇ ਬੰਨੇ ਕਵਾਂਗੇ ਕਿ ਇਹ ਪਾਰਟੀਬਾਜ਼ੀ, ਇਹ ਸਿਰਫ ਬਿਆਨ ਹੀ ਹੈਗਾ, ਆਪਾਂ ਕਹਿ ਸਕਦੇ ਇਹਨੂੰ ਬਹੁਤਾ ਜ਼ਿਆਦਾ ਸੀਰੀਅਸ ਨਹੀਂ ਲੈ ਸਕਦੇ। ਪਰ ਦੂਜੇ ਬੰਨੇ ਜਿਹੜੀਆਂ ਜੁਆਇਨਿੰਗਸ ਹੋ ਰਹੀਆਂ ਨੇ, ਪਿਛਲੇ ਦਿਨੀ ਰਾਹੁਲ ਸਿੰਘ ਤੇ ਉਹਨਾਂ ਦੇ ਨਾਲ ਹਰਨਿਹਾਲ ਸਿੰਘ ਕੁੱਕੂ, ਇਹ ਵੀ ਕਾਫੀ ਆਪਾਂ ਕਹੀਏ ਕਿ ਪਹੁੰਚੇ ਹੋਏ ਨੇਤਾ ਨੇ, ਉਹਨਾਂ ਦੀ ਹੋਈ ਹੈ। ਲੁਧਿਆਣਾ ਦੇ ਵਿੱਚ ਵਿਪਨ ਸੂਦ ਹੈਗੇ ਨੇ, ਉਹਨਾਂ ਦੀ ਹੋਈ ਹੈ। ਤੇ ਅੱਜ ਵੀ ਆ ਰਿਹਾ ਕਿ ਦਿੱਲੀ ਦੇ ਵਿੱਚ ਕੁਝ ਲੋਕ ਵੇਟਿੰਗ ਲਿਸਟ ਦੇ ਵਿੱਚ ਹਨ। ਔਰ ਹੁਣੇ ਮੈਂ ਖਬਰ ਪੜ੍ਹ ਰਿਹਾ ਸੀ ਕਿ ਜਿਹੜਾ ਚੌਧਰੀ ਪਰਿਵਾਰ ਹੈਗਾ ਹੈ, ਉਹਨਾਂ ਨੂੰ ਵਾਈ ਸਿਕਿਉਰਿਟੀ ਜਿਹੜੀ ਹੈ ਉਹ ਮਿਲ ਗਈ ਹੈ। ਤੇ ਕਿਤੇ ਨਾ ਕਿਤੇ ਇਹ ਜਿਹੜਾ ਹੈਗਾ ਪਲੱਸ ਪੁਆਇੰਟ ਮੇਰਾ ਖਿਆਲ ਇਹਨਾਂ ਨੂੰ ਹੈਗਾ ਹੈ ਕਿ ਜਿਹੜੇ ਵੀ ਕੋਈ ਜੁਆਇਨਿੰਗ ਕਰਦਾ ਹੈ, ਉਹਨਾਂ ਨੂੰ ਇਹ ਚੀਜ਼ਾਂ ਤੇ ਜਿਹੜੀਆਂ ਕਿਤੇ ਨਾ ਕਿਤੇ ਮਿਲ ਹੀ ਜਾਂਦੀਆਂ ਨੇ। ਔਰ ਹੰਸਰਾਜ ਹੰਸ ਹੋਣਾ ਦਾ ਤੁਸੀਂ ਦੇਖਿਆ ਕਿ ਕਿਵੇਂ ਵਿਰੋਧ ਹੋ ਰਿਹਾ ਹੈ, ਉਹਨਾਂ ਨੂੰ ਗੱਲਬਾਤ ਕਰਨ ਦੇ ਲਈ ਵੀ ਜਿਹੜਾ ਹੈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਬੰਨੇ ਉਹ ਗੱਲਬਾਤ ਦਾ ਸੱਦਾ ਦੇ ਰਹੇ ਨੇ, ਦੂਜੇ ਬੰਨੇ ਜਦੋਂ ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਸੁਨੀਲ ਜਾਖੜ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਹੈਗਾ ਸਾਡੇ ਨਾਲ ਗੱਲਬਾਤ ਕਰੋ, ਉਹਨਾਂ ਨੇ ਗੱਲਬਾਤ ਦਾ ਸੱਦਾ ਕੀਤਾ ਤੇ ਉਹ ਉੱਥੇ ਕਿਸਾਨ ਵੇਟ ਕਰਦੇ ਰਹੇ, ਕੋਈ ਭਾਜਪਾ ਵਾਲਾ ਉੱਥੇ ਪਹੁੰਚਿਆ ਨਹੀਂ।
ਬਿਲਕੁਲ
ਦੋਨੋਂ ਪਾਸੇ ਜਿੱਦਾਂ ਗੱਲ ਜਿਹੜੀ ਆ ਉਹ ਚੱਲ ਰਹੀ ਹੈਗੀ ਹੈ।
ਬਿਲਕੁਲ।